ਜੀ, ਇਹ ਗੱਲ ਹੈ ਕਿਉਂਕਿ ਜਿਹੜੀ ਪਹਿਲਾਂ America ਦੇ ਫੌਜੀ ਜਹਾਜ਼ ਦੇ ਵਿੱਚ ਬੰਦੇ ਆਏ ਸੀ ਤੇ ਜਿਵੇਂ ਉਹਨਾਂ ਬੰਦਿਆਂ ਨੂੰ ਲੂੜਿਆ ਗਿਆ, ਹੱਥਕੜੀਆਂ ਲਾਈਆਂ ਗਈਆਂ, ਉਹਨਾਂ ਨੂੰ ਜਿਹੜਾ ਵਾਸ਼ਰੂਮ ਦਾ ਇਸਤੇਮਾਲ ਕਰਨ ਦੀ ਵੀ ਸਮੱਸਿਆ ਆਉਂਦੀ ਰਹੀ ਹੈ, ਖਾਣ ਪਾਣ ਵਾਸਤੇ ਵੀ ਬਹੁਤ ਨਹੀਂ ਦਿੱਤਾ, ਤੇ ਜਦੋਂ ਇੱਥੇ ਲਾਹੇ ਵੀ, ਉਦੋਂ ਵੀ ਉਹਨਾਂ ਦੇ ਹੱਥਕੜੀਆਂ ਲੱਗੀਆਂ ਹੋਈਆਂ ਸੀ, ਬੇੜੀਆਂ ਲੱਗੀਆਂ ਹੋਈਆਂ ਸੀ।
ਜੀ ਜੀ। ਜੀ।
ਸਾਡੇ ਵਿਦੇਸ਼ ਮੰਤਰੀ ਨੇ ਜਦੋਂ ਰੌਲਾ ਪਿਆ, ਕਿਉਂਕਿ ਵਿਰੋਧੀ ਧਿਰ ਵਾਲਿਆਂ ਨੇ ਬਹੁਤ ਰੌਲਾ ਪਾਇਆ ਪਾਰਲੀਮੈਂਟ ਦੇ ਵਿੱਚ, ਤੇ ਵਿਦੇਸ਼ ਮੰਤਰੀ ਨੇ ਕਹਿਤਾ ਕਿ ਪਹਿਲੀ ਵਾਰ ਨਹੀਂ ਹੋਇਆ, ਪਹਿਲਾਂ ਵੀ ਅਜਿਹਾ ਹੁੰਦਾ ਹੈ। ਸਵਾਲ ਇਹ ਹੈ ਕਿ ਪਹਿਲਾਂ ਵੀ ਡਿਪੋਰਟ ਤਾਂ ਕਰਦੇ ਰਹੇ ਆ, ਆਉਂਦੇ ਰਹੇ ਆ ਲੋਕ, ਤੇ ਅਗਾਂਹ ਨੂੰ ਵੀ ਕਰਦੇ ਰਹਿਣਗੇ, ਪਰ ਅਜਿਹਾ ਜਿਹੜਾ ਅਣਮਨੁੱਖੀ ਵਰਤਾਓ ਆ, ਉਹ ਨਹੀਂ ਸੀ ਹੋਇਆ।
ਜੀ।
ਹੁਣ ਸ਼ਾਇਦ ਇਹਦੇ ਤੋਂ ਭਾਰਤ ਕੋਈ ਸਬਕ ਸਿੱਖ ਲਵੇ ਤੇ ਭਾਰਤ ਆਪਣਾ ਜਹਾਜ਼ ਭੇਜ ਕੇ ਉਹਨਾਂ ਨੂੰ ਲੈ ਆਵੇ, ਇੱਜ਼ਤ ਨਾਲ ਲੈ ਕੇ ਆਵੇ, ਇਹ ਗੱਲ ਵੱਖਰੀ ਹੈ।
ਬਿਲਕੁਲ ਜੀ।
ਇਹਦੇ ਨਾਲ ਹੀ ਚੰਦੀ ਸਾਹਿਬ ਹੁਣ ਇਹ ਹੈ ਕਿ ਸਤਨਾਮ ਸਿੰਘ ਨਾਂ ਦਾ ਕੋਈ ਬੰਦਾ ਹੈ ਅੰਮ੍ਰਿਤਸਰ ਦਾ।
ਜੀ।
ਉਹ ਹੈਗਾ ਤੁਹਾਡਾ ਟਰੈਵਲ ਏਜੰਟ।
ਜੀ।
ਉਹਦੇ ਖਿਲਾਫ ਇੱਕ ਮੁਕੱਦਮਾ ਦਰਜ ਕੀਤਾ ਹੈ ਰਾਜਾ ਸਾਂਸੀ ਪੁਲਿਸ ਸਟੇਸ਼ਨ ਦੇ ਵਿੱਚ।
ਜੀ।
ਤੇ ਜਿਹਨੇ ਉਹ ਮੁਕੱਦਮਾ ਦਰਜ ਕਰਾਇਆ, ਉਹ ਮੁੰਡਾ ਵੀ ਡਿਪੋਰਟ ਹੋ ਕੇ ਬਾਹਰੋਂ ਆਇਆ ਹੈ।
ਜੀ ਜੀ।
ਉਹ ਕਹਿੰਦਾ ਵੀ ਮੇਰੇ ਨਾਲ ਇਸ ਬੰਦੇ ਨੇ ਵਾਅਦਾ ਇਹ ਕੀਤਾ ਸੀ ਕਿ ਤੈਨੂੰ ਅਸੀਂ ਠੀਕ ਤਰੀਕੇ ਦੇ ਨਾਲ, ਸਹੀ ਤਰੀਕੇ ਦੇ ਨਾਲ America ਦਾ ਵੀਜ਼ਾ ਲਵਾ ਲਿਆਂਗੇ ਤੇ ਤੈਨੂੰ ਉੱਥੇ ਭੇਜ ਦਿਆਂਗੇ।
ਜੀ।
ਪਰ ਉਹ ਕਹਿੰਦਾ ਵੀ America ਦਾ ਸਹੀ ਵੀਜ਼ਾ ਲਵਾਉਣ ਦੀ ਬਜਾਏ ਮੈਨੂੰ ਇਹ ਡੰਕੀ ਰੋਡ ਦੇ ਰਾਹੀਂ, ਉਹ ਡੰਕੀ ਰੂਟ ਹੈ ਜਿਹੜਾ, ਉਹਦੇ ਰਾਹੀਂ ਉਧਰ ਲੈ ਕੇ ਗਏ ਸੀ ਤੇ ਮੇਰਾ ਭਾਈ ਨੁਕਸਾਨ ਹੋਇਆ, ਮੈਨੂੰ ਵਾਪਸ ਵੀ ਭੇਜਤਾ, 40-45 ਲੱਖ ਰੁਪਈਆ ਮੇਰਾ ਇਹਨਾਂ ਨੇ ਖੇਹ ਖਰਾਬ ਕਰਤਾ ਹੈ।
ਜੀ।
ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਡੀਜੀਪੀ ਸਾਹਿਬ ਨੇ ਨਾਲ ਦੀ ਨਾਲ ਕੇਸ ਰਜਿਸਟਰ ਕਰਵਾਤਾ ਹੈ ਤੇ ਨਾਲ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਵੀ ਬਣਾਤੀ ਹੈ, ਜਿਹੜੀ ਟੀਮ ਦੇ ਵਿੱਚ ਸੀਨੀਅਰ ਆਈਪੀਐਸ ਅਫਸਰ ਪਾਏ ਹੋਏ ਹੈ ਤੇ ਉਹ ਹੁਣ ਇਹਦੀ ਪੜਤਾਲ ਕਰਨਗੇ। ਬਹੁਤ ਵਧੀਆ ਗੱਲ ਹੈ, ਠੀਕ ਹੈ, ਪੜਤਾਲ ਕਰ ਰਹੇ, ਪਰ ਸਾਡਾ ਹੁਣ ਸਵਾਲ ਇਹ ਪੈਦਾ ਹੁੰਦਾ ਕਿ ਜਦੋਂ ਸਿਰ ਤੇ ਡਾਂਗ ਵੱਜਦੀ ਹੈ, ਅਸੀਂ ਉਦੋਂ ਹੀ ਉਹ ਰਿਪੋਰਟ ਕਰਦੇ ਹਾਂ ਤੇ ਆਮ ਤੌਰ ਦੇ ਉੱਤੇ ਕਿੰਨੇ ਏਜੰਟ ਸ਼ਹਿਰਾਂ ਦੇ ਵਿੱਚ ਬੈਠੇ ਹੈ, ਕਿੰਨੇ ਲਾਇਸੈਂਸਸ਼ੁਦਾ ਹੈ, ਕਿੰਨੇ ਗੈਰ ਲਾਇਸੈਂਸੀ ਹੈ।
ਜੀ।
ਜੇ ਤੁਹਾਨੂੰ ਸਾਨੂੰ ਪਤਾ ਹੈ ਤਾਂ ਕੀ ਪੁਲਿਸ ਨੂੰ ਨਹੀਂ ਪਤਾ ਹੁੰਦਾ?
ਬਿਲਕੁਲ ਜੀ।
ਪੁਲਿਸ ਪਹਿਲਾਂ ਕਿਉਂ ਨਹੀਂ ਸਰਗਰਮ ਹੁੰਦੀ? ਜਿਹੜੇ ਦੋ ਨੰਬਰ ਦਾ ਧੰਦਾ ਕਰਦੇ ਆ, ਉਹਨਾਂ ਦੀ ਫੜਾ ਫੜਾਈ ਪਹਿਲਾਂ ਕਿਉਂ ਨਹੀਂ ਕਰਦੀ? ਇਹਨੂੰ ਜੇ ਆਪਾਂ ਕਹਾਂਗੇ, ਇਹ ਗੋਂਗਲੂਆਂ ਤੋਂ ਮਿੱਟੀ ਝਾੜ ਤੇ ਤੁਲਾ ਹੈ ਕਿ ਜਦੋਂ ਕੁਝ ਹੋ ਗਿਆ ਉਦੋਂ ਕਹਿੰਦਾ ਜੀ ਮੁਕੱਦਮਾ ਦਰਜ ਹੋ ਗਿਆ। ਚੰਦੀ ਸਾਹਿਬ, ਇੱਥੇ ਸੈਂਕੜੇ ਮੁਕੱਦਮੇ ਡੇਲੀ ਦਰਜ ਹੁੰਦੇ ਆ, ਲੇਕਿਨ ਮੁਕੱਦਮੇ ਦੀ ਆਊਟਪੁੱਟ ਕੀ ਹੈ?
ਬਿਲਕੁਲ ਜੀ।
ਉਹਦੇ ਵਿੱਚੋਂ ਤੁਹਾਡਾ ਸਾਨੂੰ ਇਹ ਦੱਸੋ ਕਿ ਸਾਨੂੰ ਰਿਜ਼ਲਟ ਕੀ ਦੇਣੇ ਤੁਸੀਂ, ਕੀ ਕਹਿੰਦੇ ਕਿਸੇ ਏਜੰਟ ਨੂੰ ਕੈਦ ਹੋਈ ਹੈ?
ਨਹੀਂ ਜੀ।
ਮਾਲਟਾ ਦੀ ਕਿਸ਼ਤੀ ਦੀ ਆਪਾਂ ਗੱਲ ਕਰਦੇ ਹਾਂ, ਮਾਲਟਾ ਦੇ ਰਾਹੀਂ ਕਿੰਨੇ ਲੋਕ ਗਏ ਸੀ?
ਜੀ।
ਔਰ ਉਹ ਲੋਕ ਜਿਹੜੇ ਹੈਗੇ ਆ, ਉਹ ਵਿਚਾਰੇ ਮਰ ਗਏ ਜਦੋਂ ਕਿਸ਼ਤੀ ਉਲਟ ਗਈ। ਸਰਦਾਰ ਬਲਵੰਤ ਸਿੰਘ ਖੇੜਾ, ਬਜ਼ੁਰਗ ਬੰਦਾ, ਲੜਦਾ ਲੜਦਾ ਲੜਾਈ, ਉਹ ਆਪ ਇਸ ਜਹਾਨ ਤੋਂ ਤੁਰ ਗਿਆ, ਲੇਕਿਨ ਇਨਸਾਫ ਤਾਂ ਕਿਸੇ ਨੂੰ ਨਹੀਂ ਮਿਲਿਆ।
ਬਿਲਕੁਲ ਜੀ।
ਇਹਦੇ ਨਾਲ ਹੀ ਤੁਸੀਂ ਇੱਕ ਹੋਰ ਗੱਲ ਦੇਖੋ, ਪਿਛਲੇ ਦਿਨਾਂ ਦੇ ਵਿੱਚ ਇੱਕ ਜਹਾਜ਼, ਸਪੈਸ਼ਲ ਜਹਾਜ਼, ਚਾਰਟਰਡ ਜਹਾਜ਼ ਜਿਹੜਾ ਹੈਗਾ, ਉਹ ਜਾਂਦਾ ਹੈ ਭਾਰਤ ਤੋਂ ਭਰ ਕੇ ਯੂਰਪ ਦੇ ਕਿਸੇ ਦੇਸ਼ ਦੇ ਵਿੱਚ, ਮੇਰਾ ਖਿਆਲ ਹੈ ਫਰਾਂਸ ਵਗੈਰਾ ਦੇ ਵਿੱਚ ਜਾਂ America ਵੀ ਜਾਂਦੇ
ਜੀ। ਫਰਾਂਸ ਦੇ ਵਿੱਚ ਜੀ, ਬਿਲਕੁਲ ਜੀ।
ਉਹ ਜਹਾਜ਼ ਜਾਂਦਾ ਤੇ ਉਹ ਜਹਾਜ਼ ਤੁਸੀਂ ਦੇਖੋ ਕਿ ਗੈਰ ਕਾਨੂੰਨੀ ਢੰਗ ਨਾਲ ਜਹਾਜ਼ ਕਿਵੇਂ ਉੱਡ ਗਿਆ ਗੈਰ ਕਾਨੂੰਨੀ ਬੰਦਿਆਂ ਨੂੰ ਲੈ ਕੇ।
ਜੀ।
ਤੇ ਕਿਵੇਂ ਉਹਨੂੰ ਫਿਰ ਜਹਾਜ਼ ਨੂੰ ਵਾਪਸ ਕੀਤਾ ਗਿਆ ਤੇ ਉਹਨਾਂ ਬੰਦਿਆਂ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਜਿਹੜੇ ਗਏ ਸੀ ਜਾਂ ਜਿਹੜੇ ਉਹਨਾਂ ਨੂੰ ਲੈ ਕੇ ਗਏ ਹੈ?
ਜੀ।
ਅੰਦਾਜ਼ਾ ਲਾ ਲਓ ਤੁਸੀਂ। ਹੁਣ ਇੱਥੇ ਵੀ ਤੁਸੀਂ ਦੇਖੋ ਸਾਰੇ, ਮੈਂ ਵੇਖਿਆ ਜਿਹੜੀ ਵਿਤਕਰੇਬਾਜ਼ੀ ਹੋਈ ਹੈ ਨਾ ਕਿ ਜਿਹੜੇ ਲੋਕ ਆਏ ਆ America ਦੇ ਵਿੱਚੋਂ, ਉਹਦੇ ਵਿੱਚੋਂ ਜ਼ਿਆਦਾਤਰ ਲੋਕ ਤਾਂ ਜਿਹੜੇ ਹੈਗੇ ਆ ਉਹ ਹਰਿਆਣਵੀ ਤੇ ਸੀਗੇ ਆਪਣੇ ਤੁਹਾਡੇ ਗੁਜਰਾਤੀ।
ਗੁਜਰਾਤੀ। ਜੀ।
ਪੰਜਾਬ ਵਾਲੇ ਤਾਂ ਘੱਟ ਹੈ।
ਹੂੰ ਹੂੰ
ਜਿਹੜੇ ਗੁਜਰਾਤੀਆਂ ਦੀ ਤੇ ਕਿਸੇ ਨੂੰ ਸ਼ਕਲ ਹੀ ਨਹੀਂ ਦਿਖਾਈ।
ਜੀ।
ਤੁਸੀਂ ਅੰਮ੍ਰਿਤਸਰ ਹਵਾਈ ਅੱਡੇ ਤੋਂ ਕੋਈ ਦੇਖਿਆ ਗੁਜਰਾਤੀ ਵੀ ਉਹ ਗੁਜਰਾਤੀ ਜਾਂਦਾ?
ਨਹੀਂ ਜੀ।
ਉਹਨਾਂ ਨੂੰ ਬੜੇ ਇੱਜ਼ਤ ਮਾਣ ਦੇ ਨਾਲ ਲੁਕੋ ਕੇ ਲੈ ਗਏ।
ਹੂੰ ਹੂੰ
ਚਲੋ ਸਾਡੇ ਬੰਦੇ ਰੋਂਦੇ ਕੁਰਲਾਉਂਦੇ ਵਿਚਾਰੇ ਬਾਹਰ ਆਏ ਆ ਕਿ ਜੀ ਸਾਡੇ ਨਾਲ ਤਾਂ ਭੈੜੀ ਕੀਤੀ।
ਹੂੰ ਹੂੰ
ਨਾਲ ਜਿਹੜੇ ਹਰਿਆਣਵੀ ਜਾਟ ਹੈ, ਉਹ ਵੀ ਦੇਖੋ ਤੁਸੀਂ, ਹਰਿਆਣਵੀ ਜਾਟਾਂ ਨੂੰ ਵੀ ਮੁਰਗਿਆਂ ਵਾਂਗੂ ਬੰਨ੍ਹ ਕੇ ਲਗਾਏ ਹੈ।
ਬਿਲਕੁਲ ਜੀ।
ਆ ਜਿਹੜੀਆਂ ਕੈਦੀਆਂ ਵਾਲੀਆਂ ਗੱਡੀਆਂ ਹੁੰਦੀਆਂ, ਕੱਲ੍ਹ ਲਾਲ ਸਿੰਘ ਹੋਣਾਂ ਨੇ ਆਪਣੇ ਧਿਆਨ 'ਚ ਲਿਆਂਦਾ ਸੀ, ਫਿਰ ਮੈਂ ਗੌਰ ਨਾਲ ਦੇਖਿਆ ਸਾਰਾ ਕੁਝ ਵੀ ਕਿਉਂਕਿ ਜਾਟ ਭਾਈਚਾਰਾ ਵੀ ਰੜਕ ਲਿਆ ਇਹਨਾਂ ਨੂੰ।
ਜੀ ਜੀ। ਹੂੰ ਹੂੰ
ਕਿਸਾਨ ਅੰਦੋਲਨ ਦੇ ਵਿੱਚ ਹਰਿਆਣੇ ਦੇ ਜਾਟ ਭਾਈਚਾਰੇ ਨੇ ਵੀ ਪੂਰਾ ਭਾਗ ਲਿਆ ਸੀ ਔਰ ਪੰਜਾਬ ਨੇ ਤਾਂ ਉਸ ਅੰਦੋਲਨ ਦੀ ਅਗਵਾਈ ਕੀਤੀ ਸੀ।
ਜੀ। ਹੂੰ ਹੂੰ
ਲੇਕਿਨ ਗੁਨਾਹਗਾਰ ਤਾਂ ਜਿਹੜੇ ਹੈਗੇ ਆ, ਗੁਜਰਾਤੀ ਵੀ ਸਾਡੇ ਨਾਲੋਂ ਘੱਟ ਨਹੀਂ ਤਾਂ ਕਿਸੇ ਵੱਧ ਹੈ।
ਜੀ।
ਸਾਡੇ ਤਾਂ ਜਾ ਕੇ ਡਰਾਈਵਰ ਲੱਗਦੇ ਆ ਇੱਕ ਜਦ ਟਰੱਕਾਂ ਦੇ ਉੱਤੇ ਜਾਂ ਵਾਹੀ ਕਰਦੇ ਆ ਤੇ ਗੁਜਰਾਤੀ ਜਿਹੜੇ ਉੱਤੇ ਜਾਂਦੇ ਆ, ਚੰਦੀ ਸਾਹਿਬ, ਗੁਜਰਾਤੀ ਤਾਂ ਜਾਂਦੇ ਆ ਬਿਜ਼ਨਸ ਕਰਨ ਵਾਸਤੇ ਔਰ ਉਹ ਬਿਜ਼ਨਸ ਕਰਦੇ ਆ।
ਹੂੰ ਹੂੰ ਜੀ।
ਇਸ ਕਰਕੇ ਜਿਹੜੀ ਹੈ, ਜਿਵੇਂ ਹੁਣ ਤੁਸੀਂ ਇਹ ਗੱਲ ਕੀਤੀ ਹੈ ਕਿ ਹੋਰਾਂ ਨੂੰ ਵੀ ਵਾਪਸ ਕਰਨਗੇ, ਸ਼ਾਇਦ ਥੋੜ੍ਹਾ ਜਿਹਾ ਸਬਕ ਸਿੱਖ ਲੈਣ।
ਹੂੰ ਹੂੰ
ਚਲੋ ਵਾਪਸ ਤਾਂ ਜਿਹੜੇ ਹੋਣੇ ਆ ਵਿਚਾਰੇ ਹੋਣਗੇ ਹੋਣਗੇ, ਉਹਨਾਂ ਨੂੰ ਇੱਜ਼ਤ ਮਾਣ ਨਾਲ, ਸਤਿਕਾਰ ਨਾਲ ਵਾਪਸ ਲਿਆਂਦਾ ਜਾਵੇ।
ਜੀ। ਜੀ।
ਜਿਵੇਂ ਕੋਲੰਬੀਆ ਵਰਗੇ ਦੇਸ਼ ਜਿਹੜੇ ਹੈਗੇ, ਉਹ ਆਪਣੇ ਬੰਦਿਆਂ ਨੂੰ ਲੈ ਕੇ ਗਏ ਆ, ਜਿਵੇਂ ਉਹਨਾਂ ਦੇ ਰਾਸ਼ਟਰਪਤੀ ਨੇ ਕਿਹਾ ਵੀ ਅਸੀਂ ਭਾਈ ਆਪਣੇ ਬੰਦਿਆਂ ਨੂੰ ਇੱਜ਼ਤ ਨਾਲ ਲੈ ਕੇ ਆਵਾਂਗੇ, ਇੱਜ਼ਤ ਨਾਲ ਆਵੇ, ਉਹਨਾਂ ਨੂੰ ਜਲੀਲ ਨਾ ਕੀਤਾ ਜਾਵੇ।
ਜੀ।
ਜੀ ਚੰਦੀ ਸਾਹਿਬ।
ਹਾਂ, ਬਿਲਕੁਲ।